ਫਿਰ ਪੰਜਾਬ ਦੇ ਪੰਜਾਬ ਦੇ ਜੋ ਪ੍ਰਬੰਧ ਦੇ ਫੈਸਲੇ ਕੋਈ ਖਾਕੀ ਵਾਲਾ ਨਹੀਂ ਕਰ ਸਕਦਾ, ਕੋਈ ਦਿੱਲੀ ਵਾਲਾ ਨਹੀਂ ਕਰ ਸਕਦਾ, ਫਿਰ ਪੰਜਾਬ ਦੇ ਫੈਸਲੇ ਕਰਨਗੇ ਪੰਜਾਬ ਦੇ ਨੌਜਵਾਨ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਆਪਾਂ ਅੱਜ ਵੱਡੀ ਗਿਣਤੀ ਦੇ ਵਿੱਚ ਇੱਧਰ ਪਹੁੰਚੇ। ਅਸੀਂ ਕੋਈ ਵਾਇਲੈਂਸ ਨਹੀਂ ਚਾਹੁੰਦੇ। ਮੈਂ ਸਰਕਾਰ ਨੂੰ ਇਸ ਮੰਚ ਤੋਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਸਟੇਜ ਦੇ ਉੱਤੋਂ ਇਹ ਗੱਲ ਕਹਿ ਦੇਣਾ ਚਾਹੁੰਦਾ ਹਾਂ, ਵਾਇਲੈਂਸ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਅਸੀਂ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਤੁਹਾਡੇ ਧਿਆਨ ਦੇ ਵਿੱਚ ਗੱਲਾਂ ਲਿਆਉਣਾ ਚਾਹੁੰਦੇ ਹਾਂ ਕਿ ਜੋ ਤੁਸੀਂ ਭਗਵਾਕਰਨ ਇਸ ਯੂਨੀਵਰਸਿਟੀ ਦਾ ਤੇ ਇਹਦੇ ਨਾਲ ਅਫੀਲੀਏਟਡ ਦੋ ਸੌ ਕਾਲਜਾਂ ਦਾ ਕਰਨਾ ਚਾਹ ਰਹੇ ਹੋ, ਇਹ ਵੱਖੋ ਵੱਖਰੀ ਯੂਨੀਵਰਸਿਟੀਆਂ ਦਾ ਕਰਨਾ ਚਾਹ ਰਹੇ ਹੋ, ਪੰਜਾਬ ਦੇ ਨੌਜਵਾਨ ਇਕੱਤਰ ਹੋ ਕੇ ਅੱਜ ਉਹਦੇ ਖਿਲਾਫ ਆਪਦੀ ਇੱਕ ਆਵਾਜ਼ ਜਿਹੜੀ ਆ ਉਹ ਬੁਲੰਦ ਕਰਦੇ ਪਏ ਨੇ। ਹੈਰਾਨੀ ਵਾਲੀ ਗੱਲ ਹੈ ਕਿ ਇਨਕਲਾਬ ਦੀ ਆਵਾਜ਼ ਨੂੰ ਵੀ ਦਬਾਇਆ ਜਾ ਰਿਹਾ ਹੈ। ਜੇ ਇਨਕਲਾਬ ਦੀ ਆਵਾਜ਼ ਨਾ ਹੁੰਦੀ ਤੇ ਮੈਂ ਪੁੱਛਣਾ ਚਾਹੁੰਦਾ ਕਿ ਦੇਸ਼ ਦੀ ਬਣਤਰ ਬਣਤਰ ਜਿਹੜੀ ਉਹ ਅੱਜ ਐ ਹੋਣੀ ਸੀ? ਕਿ ਜੇ ਇਹ ਇਨਕਲਾਬ ਦੀ ਆਵਾਜ਼ ਨਾ ਹੁੰਦੀ ਤੇ ਬਰਤਾਨਵੀ ਸਰਕਾਰ ਤੋਂ ਕੀ ਅਸੀਂ ਨਿਜਾਤ ਪਾ ਲੈਣੀ ਸੀ? ਪਰ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਹੜਾ ਸਾਡੇ ਉੱਤੇ ਇੰਨਾ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਹੀਰੇ ਵੀ ਪ੍ਰੈਸ਼ਰ ਦੇ ਵਿੱਚ ਹੀ ਤਿਆਰ ਹੁੰਦੇ ਨੇ। ਸੋਹਣੇ ਜਿਹੜੇ ਹੀਰੇ ਹੁੰਦੇ ਨੇ, ਉਹ ਪ੍ਰੈਸ਼ਰ ਦੇ ਵਿੱਚ ਹੀ ਤਿਆਰ ਹੁੰਦੇ ਨੇ। ਮੈਂ ਬੇਨਤੀ ਕਰਦੇ ਹਾਂ, ਇੱਕ ਹੀ ਇੱਕ वो है जो बदलते हैं जमाने के साथ, पर मर्द वो है, नौजवानों, मर्द वो है जो जमाने को बदल देते हैं। ਅੱਜ ਪੀਯੂ ਦੇ ਵਿੱਚ ਮਰਦ ਬੈਠੇ ਨੇ, ਸਰਕਾਰਾਂ ਨੂੰ ਚੈਲੰਜ ਕਰਨ ਵਾਲੇ ਮਰਦ ਬੈਠੇ ਨੇ।
ਸਤਿ ਸ੍ਰੀ ਅਕਾਲ।
ਇਸੇ ਪ੍ਰੈਸ਼ਰ ਦੇ ਵਿੱਚੋਂ ਜੇ ਮੈਂ ਨੌਜਵਾਨ ਜਥੇਬੰਦੀਆਂ ਦੀ, ਸਟੂਡੈਂਟ ਆਰਗੇਨਾਈਜੇਸ਼ਨਸ ਦੀ ਗੱਲ ਕਰਾਂ, ਜਦੋਂ ਇਸੇ ਸੋਚ ਨੇ ਕਿਸੇ ਹੋਰ ਰੂਪ ਦੇ ਵਿੱਚ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸਾਡੇ ਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਯੋਧਾ ਉੱਠਿਆ ਸੀਗਾ ਇਸੇ ਪ੍ਰੈਸ਼ਰ ਦੇ ਵਿੱਚੋਂ, ਜਿਹਦਾ ਨਾਂ ਸੀ ਅਮਰਜੀਤ ਭਾਈ ਅਮਰੀਕ ਸਿੰਘ। ਉਸ ਤੋਂ ਬਾਅਦ
ਸਤਿ ਸ੍ਰੀ ਅਕਾਲ।
ਉਸ ਤੋਂ ਬਾਅਦ ਜਦੋਂ ਸਾਡੇ ਉੱਤੇ ਕਤਲੇਆਮ ਹੋਇਆ, ਫਿਰ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਫਿਰ ਇੱਕ ਨੌਜਵਾਨ ਉੱਠਿਆ, ਇੱਕ ਇਨਕਲਾਬੀ ਉੱਠਿਆ। ਇਸੇ ਪ੍ਰੈਸ਼ਰ ਦੇ ਵਿੱਚ ਕੌਮ ਦੀ ਝੋਲੀ ਦੇ ਵਿੱਚ ਇੱਕ ਹੋਰ ਹੀਰਾ ਪਿਆ, ਜਿਹਦਾ ਨਾਮ ਸੀ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ।
ਸਤਿ ਸ੍ਰੀ ਅਕਾਲ।
ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਨੂੰ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਤੁਸੀਂ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਤੇ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਸੋਚ ਨੂੰ ਇੱਕ ਕਰ ਦਿੱਤਾ ਹੈ।
ਸਤਿ ਸ੍ਰੀ ਅਕਾਲ।
ਸਾਡੇ ਰਗਾਂ ਦੇ ਵਿੱਚ ਹੈ ਇਨਕਲਾਬ, ਅਸੀਂ ਝੁੱਕ ਕੇ ਨਹੀਂ ਰਹਿ ਸਕਦੇ। ਅਸੀਂ ਕੋਈ ਇੱਧਰ ਵਾਇਲੈਂਸ ਨਹੀਂ ਚਾਹੁੰਦੇ, ਡਿਸਰਪਸ਼ਨ ਨਹੀਂ ਚਾਹੁੰਦੇ, ਕੋਈ ਮਾਰਕੁੱਟ ਨਹੀਂ ਚਾਹੁੰਦੇ, ਪਰ ਜੇ ਸਾਡੇ ਤੇ ਤਸ਼ੱਦਦ ਹੋਏਗਾ, ਜੇ ਦਸਤਾਰਾਂ ਵਾਲਿਆਂ ਨੂੰ, ਗਾਤਰੇ ਵਾਲਿਆਂ ਨੂੰ ਤੁਸੀਂ ਆਖੋਗੇ ਕਿ ਅਸੀਂ ਡਾਂਗਾਂ ਵਿਖਾਉਣੀ ਹੈ, ਫਿਰ ਅਸੀਂ ਕਿਵੇਂ ਸਹਿ ਸਕਦੇ ਹਾਂ? ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ, ਮੈਂ ਬੇਨਤੀ ਕਰਨਾ ਚਾਹੁੰਦਾ ਜਿਨ੍ਹਾਂ ਦੇ ਹੱਥ ਦੇ ਵਿੱਚ ਪੀਯੂ ਦਾ ਸਾਰਾ ਪ੍ਰਬੰਧ ਹੈ, ਅਸੀਂ ਸੈਨੇਟ ਦੀਆਂ ਚੋਣਾਂ ਚਾਹੁੰਦੇ ਹਾਂ, ਸਿੰਡੀਕੇਟ ਅਸੀਂ ਚਾਹੁੰਦੇ ਹਾਂ, ਪਰ ਇੱਧਰ ਤੱਕ ਨਹੀਂ। ਤੁਸੀਂ ਸਾਡੇ ਤੇ ਇੱਕ ਵਾਰ ਕੀਤਾ ਹੈ, ਢਾਲ ਅਸੀਂ ਕਰਕੇ ਰੋਕ ਲਿਆ ਹੈ, ਪਰ ਅਜੇ ਵੀ ਹਥਿਆਰ ਤੁਹਾਡੇ ਹੱਥ ਦੇ ਵਿੱਚ, ਅਸੀਂ ਆਪਣੀਆਂ ਮੰਗਾਂ ਨੂੰ ਹੋਰ ਅਗਾਂਹ ਵਧਾਈਏ। ਜੋ ਸਟੂਡੈਂਟ ਇਨਵੋਲਵਮੈਂਟ ਹੈ ਇਹਦੇ ਵਿੱਚ, ਪੀਯੂ ਦੇ ਪ੍ਰਬੰਧ ਦੇ ਵਿੱਚ ਅਸੀਂ ਚਾਹੁੰਦੇ ਹਾਂ ਉਹ ਹੋਰ ਵਧੇ। ਜੋ ਇੱਧਰ ਦੇ ਪ੍ਰੈਜ਼ੀਡੈਂਟਸ ਨੇ, ਇੱਧਰ ਜੋ ਜਥੇਬੰਦੀਆਂ, ਸਾਥਾਂ, ਹੋਰ ਜਥੇਬੰਦੀਆਂ ਨੇ, ਵੱਖੋ ਵੱਖਰੇ ਸੂਬੇ ਤੋਂ ਸਟੂਡੈਂਟਸ ਆਏ ਨੇ, ਉਹਨਾਂ ਦੀ ਇਨਵੋਲਵਮੈਂਟ ਇੱਧਰ ਦੇ ਪ੍ਰਬੰਧ ਦੇ।